ਪੰਜਾਬ ਦੀ ਸੂਬਾ ਸਰਕਾਰ ਲਗਾਤਾਰ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ ਜਿਹੜਾ ਸਾਰੇ ਲੋਕ ਜਾਣਦੇ ਆ ਜਿਹਦੇ ਕਰਕੇ ਅੱਜ ਪੰਜਾਬ ਚ ਜਿਹੜਾ ਨੈਕਸਸ ਆ ਨਸ਼ੇ ਦਾ ਉਹ ਟੁੱਟ ਰਿਹਾ ਤੇ ਖਤਮ ਹੋ ਰਿਹਾ ਤੇ ਜਿਹਦੀ ਸਭ ਤੋਂ ਵੱਡੀ ਕਹਿ ਲਓ ਜਿਹੜੀ ਪਰੇਸ਼ਾਨੀ ਹੈ ਦਿੱਕਤ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਹੜੇ ਪਾਕਿਸਤਾਨ ਚ ਬੈਠੇ ਪੰਜਾਬ ਚ ਜਿਹੜਾ ਨਸ਼ਾ ਉਹ ਸਪਲਾਈ ਕਰਦੇ ਸੀ ਕਿਉਂਕਿ ਭਾਰਤ ਤੇ ਪਾਕਿਸਤਾਨ ਦਾ 500 ਕਿਲੋਮੀਟਰ ਦਾ ਬਾਰਡਰ ਆ ਜਿਹੜਾ ਪੰਜਾਬ ਚ ਲੱਗਦਾ ਅੱਜ ਉਥੋਂ ਜਿਹੜੀ ਸਪਲਾਈ ਅਗੇ ਡਰੋਨਾ ਦੇ ਰਾਹੀਂ ਭੇਜਦੇ ਸੀ ਅੱਜ ਪੰਜਾਬ 'ਚ ਕੋਈ ਸਪਲਾਈ ਫੜਨ ਵਾਲਾ ਬੰਦਾ ਨਹੀਂ ਜਿਹਦੇ ਕਰਕੇ ਪਾਕਿਸਤਾਨੀਆਂ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਦਾ ਨਸ਼ੇ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਜਿਹਦੇ ਚੱਲਦੇ ਹੀ ਸ਼ਾਹਜਾਦ ਪੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ 'ਚ ਬੈਠਾ ਜਿਹਨੇ ਜਲੰਧਰ 'ਚ ਅਟੈਕ ਵੀ ਕੀਤਾ ਤੇ ਉਹ ਅਟੈਕ ਦਾ ਵੱਡਾ ਕਾਰਨ ਇਹੀ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ ਕਿਸ ਤਰ੍ਹਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਉਹ ਦੁਵਾਰਾ ਚਲਾਇਆ ਜਾ ਸਕੇ ਸੋ ਇਹ ਮਸਲਾ ਜਿਹੜਾ ਪੰਜਾਬ ਦਾ ਨਹੀਂ ਇਹ ਦੇਸ਼ ਦੀ ਸਕਿਉਰਿਟੀ ਦਾ ਹੈ ਤੇ ਇੰਟਰਨੈਸ਼ਨਲ ਪੰਜਾਬ ਕਹੋ ਭਾਰਤ ਦੇ ਪਾਕਿਸਤਾਨ ਦਾ ਜਿਹੜਾ ਇਹ ਮਸਲਾ ਹੈ ਸੋ ਇਹ ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸ਼ਾਜਾਦ ਪੱਟੀ ਉਹੀ ਹੈ ਜਿਹਦੀ ਲੌਰੈਂਸ ਬਿਸ਼ਨੋਈ ਦੇ ਨਾਲ ਵੀਡੀਓ ਕਾਲ ਕਰਦੇ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ ਕਿ ਲੌਰੈਂਸ ਬਿਸ਼ਨੋਈ ਦੀ ਅੱਜ ਜਿਹੜੀ ਭਾਜਪਾ ਸਰਕਾਰ ਹੈ ਪੁਸ਼ਪ ਪਨਾਈ ਕਰ ਰਹੀ ਹੈ ਸਾਬਰਮਤੀ ਜੇਲ੍ਹ ਚ ਗੁਜਰਾਤ ਜਿਹੜਾ ਉਹ ਰੱਖਿਆ ਹੋਇਆ ਹੈ ਕੀ ਦੇਸ਼ ਦੀ ਸਿਕਉਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲਾਰੈਂਸ ਮਿਸ਼ਨੋਈ ਤੋਂ ਪੁੱਛਗਿੱਛ ਕਰੂਗੀ ਕਿ ਕਿਸ ਤਰ੍ਹਾਂ ਸ਼ਹਿਜਾਦ ਪੱਟੀ ਨੇ ਸਾਰਾ ਪਲਾਨ ਕਰਕੇ ਕਿਉਂਕਿ ਪਤਾ ਵੀ ਦੋਨਾਂ ਦੇ ਰਿਲੇਸ਼ਨ ਹੈ ਇਹ ਪੰਜਾਬ ਦੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ ਤੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਲੋਕ ਨੇ ਪੰਜਾਬ ਦੀ ਸੂਬਾ ਸਰਕਾਰ ਲਗਾਤਾਰ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ ਜਿਹੜਾ ਸਾਰੇ ਲੋਕ ਜਾਣਦੇ ਆ ਜੀਦੇ ਕਰਕੇ ਅੱਜ ਪੰਜਾਬ ਚ ਜਿਹੜਾ ਨੈਕਸਸ ਆ ਨਸ਼ੇ ਦਾ ਉਹ ਟੁੱਟ ਰਿਹਾ ਤੇ ਖਤਮ ਹੋ ਰਿਹਾ ਤੇ ਜਿਹਦੀ ਸਭ ਤੋਂ ਵੱਡੀ ਕਹਿ ਲਓ ਜਿਹੜੀ ਪਰੇਸ਼ਾਨੀ ਹੈ ਦਿੱਕਤ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਹੜੇ ਪਾਕਿਸਤਾਨ ਚ ਬੈਠੇ ਪੰਜਾਬ ਚ ਜਿਹੜਾ ਨਸ਼ਾ ਉਹ ਸਪਲਾਈ ਕਰਦੇ ਸੀ ਕਿਉਂਕਿ ਭਾਰਤ ਤੇ ਪਾਕਿਸਤਾਨ ਦਾ 500 ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਪੰਜਾਬ ਚ ਲੱਗਦਾ ਅੱਜ ਉਥੋਂ ਜਿਹੜੀ ਸਪਲਾਈ ਅੱਗੇ ਡਰੋਨਾਂ ਦੇ ਰਾਹੀਂ ਭੇਜਦੇ ਸੀ ਅੱਜ ਪੰਜਾਬ ਚ ਕੋਈ ਸਪਲਾਈ ਫੜਨ ਵਾਲਾ ਬੰਦਾ ਨਹੀਂ ਜਿਹਦੇ ਕਰਕੇ ਪਾਕਿਸਤਾਨੀਆਂ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਦਾ ਨਸ਼ੇ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ ਹੈ ਜਿਹਦੇ ਚਲਦੇ ਹੀ ਸ਼ਹਜਾਦ ਪੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ ਚ ਬੈਠਾ ਜਿਹਨੇ ਜਲੰਧਰ ਚ ਅਟੈਕ ਵੀ ਕੀਤਾ ਤੇ ਉਹ ਟੈਕ ਦਾ ਵੱਡਾ ਕਾਰਨ ਇਹੀ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ ਕਿਸ ਤਰ੍ਹਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਉਹ ਦੁਬਾਰਾ ਚਲਾਇਆ ਜਾ ਸਕੇ ਸੋ ਇਹ ਮਸਲਾ ਜਿਹੜਾ ਪੰਜਾਬ ਦਾ ਨਹੀਂ ਇਹ ਦੇਸ਼ ਦੀ ਸਿਕਿਉਰਿਟੀ ਦਾ ਹੈ ਤੇ ਇੰਟਰਨੈਸ਼ਨਲ ਪੰਜਾਬ ਕਹੋ ਭਾਰਤ ਦੇ ਪਾਕਿਸਤਾਨ ਦਾ ਜਿਹੜਾ ਇਹ ਮਸਲਾ ਹੈ ਸੋ ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸ਼ਾਹਜਾਦ ਪੱਟੀ ਉਹੀ ਹੈ ਜਿਹਦੀ ਲੋਰੈਂਸ ਬਿਸ਼ਨੋਈ ਦੇ ਨਾਲ ਵੀਡੀਓ ਕਾਲ ਕਰਦੀ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ ਕਿ ਲੋਰੈਂਸ ਬਿਸ਼ਨੋਈ ਦੀ ਅੱਜ ਜਿਹੜੀ ਭਾਜਪਾ ਸਰਕਾਰ ਹੈ ਪੁਸ਼ਤ ਪਣਾਈ ਕਰ ਰਹੀ ਹੈ ਸਾਬਰਮਤੀ ਜੇਲ੍ਹ ਚ ਗੁਜਰਾਤ ਜਿਹੜਾ ਉਹ ਰੱਖਿਆ ਹੋਇਆ ਕੀ ਦੇਸ਼ ਦੀ ਸਿਕਿਉਰਿਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲੋਰੈਂਸ ਬਿਸ਼ਨੋਈ ਤੋਂ ਪੁੱਛਗਿਛ ਕਰੂਗੀ ਕਿ ਕਿਸ ਤਰ੍ਹਾਂ ਸ਼ਾਹਜਾਦ ਪੱਟੀ ਨੇ ਸਾਰਾ ਪਲਾਨ ਕਰਕੇ ਕਿਉਂਕਿ ਪਤਾ ਵੀ ਦੋਨਾਂ ਦੇ ਰਿਲੇਸ਼ਨ ਹੈ ਇਹ ਪੰਜਾਬ ਦੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ ਤੇ ਇਹਦੇ ਪਿੱਛੇ ਹੋਰ ਕਿਹੜੇ ਕਿਹੜੇ ਲੋਕ ਨੇ